ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਜੈਕਟ ਦਾ ਡਿਜ਼ਾਈਨ ਦਿਖਾਉਣੇ ਆ ਤੇ ਇਹ ਪੁਰਾਣੀ ਜੈਕਟ ਹੈ, ਇਹਦੇ ਨਾਲ ਦੀ ਸਾਡੇ ਕੋਲੇ ਆਰਡਰ ਆਇਆ ਬਣਨਾ। ਦੇਖੋ, ਇਹਦੇ ਵਿੱਚ ਬੁਣਤੀ ਹੈ, ਇਹ ਗ੍ਰੀਨ ਕਲਰ ਦੀ ਹੈ ਤੇ ਫੁੱਲ ਸਾਈਜ਼ ਦੀ ਹੈ ਇਹ। ਤਾਂ ਇਹ ਬਾਰਡਰ ਬਣਿਆ ਇਹਦਾ ਕਟਾਮਾਂ ਵਾਲਾ, ਦੋ ਇਹਦੇ ਜੇਬਾਂ ਲੱਗੀਆਂ ਹੋਈਆਂ, ਪਿਛਲੇ ਪਾਸੇ ਵੀ ਇਹਦੇ ਬੁਣਤੀ ਹੈ ਇਸ ਤਰ੍ਹਾਂ। ਇਹ ਪੁਰਾਣੀ ਹੈ ਤੇ ਇਹਦੇ ਨਾਲ ਦੀ ਬਣਨੀ ਆਈ ਹੋਈ ਹੈ ਇਸ ਡਿਜ਼ਾਈਨ ਦੀ। ਤੇ ਇਹ ਤੁਸੀਂ ਕੋਟੀ ਸਵੈਟਰ ਤੇ ਵੀ ਪਾ ਸਕਦੇ ਹੋ, ਸਕੀਵੀ ਤੇ ਪਾ ਸਕਦੇ ਹੋ, ਇਹ ਡਿਜ਼ਾਈਨ ਬਲਾਊਜ਼ ਤੇ ਬਣਵਾ ਸਕਦੇ ਹੋ। ਇਹ ਅਸੀਂ ਜਾਕਟ ਬਣਾਉਣੀ ਹੈ, ਇਹਦੇ ਨਾਲ ਦੀ ਬਣਾਉਣੀ। ਜੇਬਾਂ ਤੇ ਵੀ ਡਿਜ਼ਾਈਨ ਬਣਾਇਆ ਹੋਇਆ। ਚਲੋ ਜੀ, ਆਪਾਂ ਜਿਹੜੀਆਂ ਤੁਹਾਨੂੰ ਕੱਲ੍ਹ ਸਕਰੀਨ ਸ਼ਾਟਾਂ ਦਿਖਾਉਣੀਆਂ ਸੀਗੀਆਂ ਵੀ ਆਰਡਰ ਆਏ ਵੀ, ਉਹ ਸਾਡਾ ਕੱਲ੍ਹ WhatsApp ਨਹੀਂ ਚੱਲਿਆ ਸੀ ਤੇ ਅੱਜ ਅਸੀਂ ਤੁਹਾਨੂੰ ਵਿਖਾਉਣੇ ਆ। ਕੱਲ੍ਹ ਸਾਡਾ WhatsApp ਨਹੀਂ ਚੱਲਿਆ ਸੀਗਾ। ਦੇਖੋ, ਇੱਕ ਤਾਂ ਆਹ ਵਾਲੀ ਹੈ, ਇਹ ਚਿੱਟੀ ਹੈ ਤੇ ਆਹ ਕਢਾਈ ਕੀਤੀ ਹੋਈ ਹੈ ਦੋ। ਇਹ ਜੈਕਟ ਹੈ, ਠੀਕ ਹੈ ਜੀ। ਜੈਕਟ ਦਾ ਡਿਜ਼ਾਈਨ ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਣੇ। ਹੁਣ ਤੁਹਾਨੂੰ ਅਗਲਾ ਦਿਖਾਉਣੇ ਆ। ਦੇਖੋ, ਇਹ ਸਕੀਵੀ ਦਾ ਡਿਜ਼ਾਈਨ ਹੈ, ਇਹ ਸਕੀਵੀ ਬਣੀ ਹੋਈ ਹੈ, ਇਹ ਵੀ ਕਢਾਈ ਕੀਤੀ ਹੋਈ ਹੈ। ਇਹ ਚਿੱਟੇ ਕਲਰ ਦੀ ਹੈ ਸਕੀਵੀ। ਦੇਖੋ, ਇਹ ਦੋ ਆਰਡਰ ਆਏ ਆ ਸਾਨੂੰ। ਤੁਸੀਂ ਵੀ ਬਣਾ ਸਕਦੇ ਹੋ ਇਸ ਤਰ੍ਹਾਂ ਦੀ, ਸਾਨੂੰ ਆਰਡਰ ਕਰ ਸਕਦੇ ਹੋ। ਇਸ ਤਰ੍ਹਾਂ ਇਹ ਸਕੀਵੀ ਦਾ ਡਿਜ਼ਾਈਨ ਉਹ ਹੈਗੇ, ਉਹ ਜੈਕਟ ਹੈ, ਇਹ ਸਕੀਵੀ ਹੈ। ਦੇਖੋ, ਇਹ 'ਤੇ ਵੀ ਕਢਾਈ ਕੀਤੀ ਹੈ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਅੱਜ ਤੁਹਾਨੂੰ ਇੰਨਾ ਹੀ ਦਿਖਾਉਣਾ ਸੀਗਾ। ਅੱਗੇ ਅਸੀਂ ਜੂੜੇ ਵਾਲੀ ਕਾਪੀ ਟੋਪੀ ਦਾ ਡਿਜ਼ਾਈਨ ਲੈ ਕੇ ਆਵਾਂਗੇ। ਇਹ ਸਾਡੀ ਪੁਰਾਣੀ ਜਾਕਟ ਹੈ ਇਹ, ਤੇ ਨਵੀਂ ਬਣਾਉਣੀ ਹੈ ਇਹਦੇ ਨਾਲ ਦੀ। ਇਹ ਪੁਰਾਣੀ ਜਾਕਟ ਹੈ।